ਵੀ ਪੰਜਾਬ ਦੀ ਇਕਨੋਮੀ ਦਾ ਲੱਕ ਜਿਹੜਾ ਉਹ ਮੈਂ ਪਿੱਛੇ ਵੀ ਬੋਲਿਆ ਸੀ ਤੋੜਨਾ ਚਾਹੁੰਦੇ ਆ, ਕਿ ਪੰਜਾਬ ਦੇ ਲੋਕਾਂ ਦੇ ਹੱਥਾਂ 'ਚ ਡੋਂਗੇ ਆ ਜਾਣ ਮੰਗਣ ਵਾਲੇ, ਬਾਟੇ ਆ ਜਾਣ। ਕਿਤੇ ਧਰਨੇ ਆ, ਕਿਤੇ ਸਾਡੇ ਬੰਦੇ ਮਰਨ ਵਰਤ ਤੇ ਬੈਠੇ ਆ, ਕਿਤੇ ਐਮਐਸਪੀ ਨਹੀਂ ਮਿਲ ਰਹੀ, ਕਿਤੇ ਲਖੀਮਪੁਰ ਖੀਰੀ ਵਾਲਿਆਂ ਨੂੰ ਜੋ ਉੱਥੇ ਹੋਇਆ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਹੋਇਆ। ਇਸ ਵਾਰੀ ਝੋਨੇ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੋਇਆ? ਝੋਨਾ ਮੰਡੀਆਂ 'ਚ ਰੁਲਦਾ ਰਿਹਾ, ਦਸੰਬਰ ਤੱਕ ਵੱਢਿਆ ਨਹੀਂ ਗਿਆ। ਕਿ ਸਾਡਾ ਕਿਸਾਨ ਐਕਚੁਅਲ ਦੇ ਵਿੱਚ ਦੁਖੀ ਆ, ਨਹੀਂ ਉਹਨਾਂ ਨੂੰ ਲੋੜ ਨਹੀਂ ਆਪਣੇ ਘਰ ਛੱਡ ਕੇ ਮਰਨ ਵਰਤ ਤੇ ਬਹਿਣ ਦੀ। ਆਪਾਂ ਸੋਚੀਏ ਵੀ ਜੇ ਇਹ ਆਪਣੇ ਨਾਲ ਬਿਜ਼ਨਸ 'ਚ ਹੋਵੇ ਤਾਂ ਆਪਣੇ ਨਾਲ ਕੀ ਬੀਤੇ। ਆਪਾਂ ਲੋਕ ਤਾਂ ਮਿੰਟ 'ਚ ਡਿਪਰੈਸ਼ਨ 'ਚ ਚੱਲ ਜਾਂਦੇ ਆ, ਉਹ ਵਿਚਾਰੇ ਧੰਨ ਨੇ ਜਿਹੜੇ ਇੰਨਾ ਇੰਨਾ ਕੁਝ ਸਹੀ ਜਾਂਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ Panjab Di Khabar channel ਦੇਖਣ ਵਾਲੇ ਮੇਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਅੱਜ ਦੀ ਗੱਲਬਾਤ ਦੇ ਵਿੱਚ। ਅੱਜ ਆਪਾਂ ਗੱਲਬਾਤ ਕਰਨੀ ਆ ਪੰਜਾਬ ਦੇ ਉਹ ਖੇਤਰ ਬਾਰੇ ਜਿਹਦਾ ਪੰਜਾਬ ਦੀ ਇਕਨੋਮੀ ਦੇ ਵਿੱਚ ਗੱਲ ਕਰੀਏ ਆਪਾਂ ਇਕਨੋਮੀ ਦੀ, ਤੇ ਜਿਹਦਾ ਪੰਜਾਬ ਦੇ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਵਸਨੀਕ ਨੇ ਉਹਨਾਂ ਦੇ ਵਿੱਚ ਮੇਜਰ ਰੋਲ ਆ, ਚਾਹੇ ਆਪਾਂ ਗੱਲ ਕਰੀਏ ਉਹਨਾਂ ਦੀ ਕਮਾਈ ਦਾ, ਕਿੱਤੇ ਦਾ। ਬਿਲਕੁਲ ਠੀਕ ਤੁਸੀਂ ਸਮਝੇ। ਅੱਜ ਆਪਾਂ ਗੱਲ ਕਰਨੀ ਆ ਖੇਤੀ ਦੀ, ਐਗਰੀਕਲਚਰ। ਐਗਰੀਕਲਚਰ ਦੇ ਵਿੱਚ ਅੱਜ ਕੱਲ ਕੀ ਹੋ ਰਿਹਾ ਪੰਜਾਬ ਦੇ ਵਿੱਚ, ਤੁਸੀਂ ਸਾਰੇ ਬਹੁਤ ਸਾਰੀਆਂ ਨਿਊਜ਼ ਦੇਖ ਰਹੇ ਹੋਵੋਗੇ। ਕਿਤੇ ਧਰਨੇ ਆ, ਕਿਤੇ ਸਾਡੇ ਬੰਦੇ ਮਰਨ ਵਰਤ ਤੇ ਬੈਠੇ ਆ, ਕਿਤੇ ਐਮਐਸਪੀ ਨਹੀਂ ਮਿਲ ਰਹੀ, ਕਿਤੇ ਲਖੀਮਪੁਰ ਖੀਰੀ ਵਾਲਿਆਂ ਨੂੰ ਜੋ ਉੱਥੇ ਹੋਇਆ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਹੋਇਆ। ਦੇਖੋ, ਬਹੁਤ ਸਾਰੇ ਸਾਡੇ ਪੰਜਾਬ ਦੇ ਵਿੱਚ ਕਿਸਾਨੀ ਦੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਟਾਈਮ ਟਾਈਮ ਤੇ ਸਾਡੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹ ਸਾਰੇ ਧਰਨੇ ਦਿੰਦੇ ਆ, ਚਾਹੇ ਉਹ ਗੱਲਬਾਤ ਕਰਦੇ, ਪਰ ਮੈਨੂੰ ਜਿੱਥੇ ਤੱਕ ਲੱਗਦਾ ਅੱਜ ਤੱਕ ਕਿਸੇ ਵੀ ਚੀਜ਼ ਦਾ ਕੋਈ ਵੀ ਸਮਾਧਾਨ ਸਾਡੇ ਕਿਸਾਨਾਂ ਨੂੰ ਨਹੀਂ ਮਿਲਿਆ। ਦੇਖੋ, ਅਸੀਂ ਸਾਰੇ ਕਿਸਾਨ ਪਰਿਵਾਰਾਂ ਚੋਂ ਆ, ਠੀਕ ਆ ਜੀ, ਪਰ ਗੱਲ ਕਿੱਥੇ ਆਉਂਦੀ ਹੈ, ਜਦੋਂ ਵੀ ਕਿਤੇ ਧਰਨਾ ਲੱਗਦਾ, ਕੁਝ ਵੀ ਹੁੰਦਾ, ਸਾਡੇ ਲੋਕਾਂ ਕੋਲ ਨਾ ਅੱਜ ਕੱਲ ਟਾਈਮ ਹੈ ਨਹੀਂ। ਮੈਂ ਕਿੰਨੀ ਵਾਰੀ ਦੇਖਦਾ ਸੜਕਾਂ ਦੇ ਉੱਤੇ ਜਦੋਂ ਕਿਤੇ ਕਿਸਾਨ ਬੈਠੇ ਹੁੰਦੇ, ਕੁਝ ਵੀ ਹੁੰਦਾ, ਸਾਰਿਆਂ ਨੂੰ ਕਾਹਲੀ ਹੁੰਦੀ ਹੈ। ਮੈਂ ਵੀ ਜਾਣਦਾ, ਅਸੀਂ ਵੀ ਬਿਜ਼ਨਸ ਕਰਦੇ, ਸਾਨੂੰ ਵੀ ਪਤਾ ਵੀ ਕਾਹਲੀਆਂ ਹੁੰਦੀਆਂ ਨੇ, ਕੁਝ ਰੁਝੇਵੇਂ ਉਹੋ ਜਿਹੇ ਆ, ਕੋਈ ਮੈਡੀਕਲ ਐਮਰਜੈਂਸੀ, ਸਾਰੀ ਗੱਲ ਮੈਂ ਸਮਝਦਾ ਕਿ ਬਹੁਤ ਵਾਰੀ ਹੁੰਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ, ਅੱਗੋਂ ਕਿਸਾਨ ਬੈਠੇ ਹੁੰਦੇ, ਅਸੀਂ ਗੁੱਸੇ 'ਚ ਆ ਜਾਂਦੇ ਬਈ ਤੁਸੀਂ ਭਾਈ ਰੋਜ਼ ਰੋਜ਼ ਦਾ ਡਰਾਮਾ ਫੜਿਆ, ਕਦੀ ਕੁਛ ਕਦੇ ਕੁਛ। ਪਰ ਜੇ ਆਪਾਂ ਸੋਚ ਕੇ ਦੇਖੀਏ, ਇੱਕ ਐਗਜ਼ਾਮਪਲ ਲੈਣਾ, ਧਿਆਨ ਨਾਲ ਸਮਝੋ, ਸਾਰੇ ਦੁਨੀਆ ਦੇ ਇਹ ਸਾਹਮਣੇ ਆ ਚੀਜ਼ ਜੋ ਆਪਾਂ ਕੰਮ ਕਾਰ ਕਰਦੇ, ਧਿਆਨ ਨਾਲ ਸੁਣੋ।
ਮੰਨ ਲਓ ਆਪਾਂ ਇੱਕ ਪ੍ਰੋਡਕਟ ਬਣਾਉਂਦੇ ਆ, ਠੀਕ ਆ ਜੀ, ਉਹ ਪ੍ਰੋਡਕਟ ਬਣਾ ਕੇ ਆਪਾਂ ਕਿਸੇ ਨਾਲ ਕੰਟਰੈਕਟ ਕਰਦੇ ਆ ਵੀ ਭਾਈ ਤੈਨੂੰ ਅਸੀਂ ਇਹ ਇੰਨੇ ਰੁਪਏ ਦਾ ਦਵਾਂਗੇ, ਠੀਕ ਆ ਜੀ। ਤੁਹਾਨੂੰ ਸੰਤੁਸ਼ਟੀ ਆ ਵੀ ਮੇਰੀ ਗਾਂਹ ਪ੍ਰਾਈਸ ਜਿਹੜੀ ਆ ਉਹ ਸੇਫ ਆ, ਚਲੋ ਮੇਰੇ ਇੰਨੇ ਪੈਸੇ ਬਣ ਗਏ। ਹੁਣ ਇਹ ਤਾਂ ਗੱਲ ਰਹੀ ਇੱਕ ਨਾਰਮਲ ਬਿਜ਼ਨਸਮੈਨ ਦੀ। ਹੁਣ ਦੂਜੇ ਪਾਸੇ ਗੱਲ ਕਰਦੇ ਹਾਂ ਕਿਸਾਨ ਦੀ। ਦੇਖੋ ਜੀ, ਸ਼ੁਰੂ ਕਿੱਥੋਂ ਹੁੰਦਾ? ਸਭ ਤੋਂ ਪਹਿਲਾਂ ਕਿਸਾਨ ਆਪਣੀ ਫਸਲ ਪਾਲਦਾ, ਖੁੱਲੀ ਕੋਈ ਛੱਤ ਨਹੀਂ ਗੀ, ਮੀਂਹ ਹਨੇਰੀ ਕੋਈ ਵੀ ਨੈਚੁਰਲ ਕਲੈਮਿਟੀ ਕੁਛ ਵੀ ਆਉਂਦੀ ਆ, ਉਹਦੀ ਫਸਲ ਲੱਖਾਂ ਰੁਪਈਆ ਸਟੇਕ ਤੇ ਆ। ਸਟੇਕ ਮਤਲਬ ਰਿਸਕ ਤੇ ਆ, ਉਹਨੂੰ ਚੌਵੀ ਘੰਟੇ ਖਤਰਾ ਆ ਨੈਚੁਰਲ ਕਲੈਮਿਟੀ ਦਾ ਵੀ ਕੋਈ ਵੀ ਆਪਦਾ ਆ ਸਕਦੀ ਆ। ਦੂਜੀ ਗੱਲ, ਜਦੋਂ ਉਹਨੇ ਪਾਲ ਲਈ ਪੈਸਾ ਲਾਤਾ, ਸੋਚੋ ਆਪਾਂ ਨੂੰ ਅਗਲਾ ਕਹਿ ਦੇਵੇ ਕਿ ਅਸੀਂ ਪ੍ਰੋਡਕਟ ਤਿਆਰ ਕਰ ਲਿਆ, ਬਾਈ ਮੈਂ ਨਹੀਂ ਲੈਂਦਾ, ਜਾਂ ਮੈਂ ਤੈਨੂੰ ਇੰਨੀ ਤੇ ਅਮਾਉਂਟ ਨਹੀਂ ਦਿੰਦਾ ਜੋ ਮੈਂ ਤੈਨੂੰ ਕਿਹਾ ਸੀ, ਆਪਾਂ ਨੂੰ ਕਿਹੋ ਜਿਹਾ ਫੀਲ ਹੋਊਗਾ? ਇੱਕ ਵਾਰ ਸੋਚ ਕੇ ਦੇਖੋ ਸਾਰੇ ਮੇਰੇ ਉਹ ਵੀਰ ਜਿਹੜੇ ਕਿਸਾਨੀ ਤੋਂ ਦੂਰ ਨੇ, ਜਿਹਨਾਂ ਨਾਲ ਕਿਸਾਨੀ ਦਾ ਕੋਈ ਲੈਣ ਦੇਣ ਨਹੀਂ। ਦੇਖੋ, ਮੈਂ ਤੁਹਾਡੀ ਵੀ ਗੱਲ ਰੱਖਣੀ ਹੈ, ਮੈਂ ਕਿਸਾਨਾਂ ਦੀ ਵੀ ਰੱਖਣੀ ਹੈ, ਠੀਕ ਆ। ਅਸੀਂ ਇੱਕ ਮੀਡੀਅਮ ਆ ਗੱਲ ਨੂੰ ਪਹੁੰਚਾਉਣ ਲਈ। ਮੈਂ ਸਿਰਫ ਤਾਂ ਕਹਿ ਰਿਹਾ ਕਿ ਜਦੋਂ ਅਸੀਂ ਸਮਝਦੇ ਆ ਨਾ, ਫੇਰ ਗੱਲ ਪਤਾ ਲੱਗਦੀ ਕਿ ਯਾਰ ਠੀਕ ਆ, ਜੇ ਉਹ ਬੰਦੇ ਧਰਨਿਆਂ ਤੇ ਬਹਿੰਦੇ ਆ ਤਾਂ ਕਿਤੇ ਨਾ ਕਿਤੇ ਉਹ ਸਹੀ ਨੇ। ਹੁਣ ਸੇਮ ਗੱਲ ਉਹੀ ਆ ਵੀ ਸੋਚ ਕੇ ਦੇਖੀਏ ਵੀ ਉਹ ਬੰਦੇ ਉੱਥੇ ਕਿਉਂ ਬਹਿੰਦੇ ਨੇ ਯਾਰ, ਜਦੋਂ ਉਹਨਾਂ ਨਾਲ ਧੱਕਾ ਹੁੰਦਾ। ਧੱਕੇ 'ਚ ਕੀ ਹੁੰਦਾ? ਉਹਨਾਂ ਨੂੰ ਪਹਿਲਾਂ ਕਿਹਾ ਗਿਆ ਤੁਹਾਨੂੰ ਐਮਐਸਪੀ ਦੇਵਾਂਗੇ, ਉਹਨਾਂ ਨੂੰ ਕੋਈ ਐਮਐਸਪੀ ਮਿਨੀਮਮ ਸਪੋਰਟ ਪ੍ਰਾਈਸ ਹੀ ਨਹੀਂ ਮਿਲਦੀ। ਉਦੋਂ ਬਾਅਦ ਕਿਹਾ ਗਿਆ ਤੁਹਾਡੀ ਫਸਲ ਪੱਕੇ ਚੱਕਾਂਗੇ। ਇਸ ਵਾਰੀ ਝੋਨੇ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੋਇਆ? ਝੋਨਾ ਮੰਡੀਆਂ 'ਚ ਰੁਲਦਾ ਰਿਹਾ, ਦਸੰਬਰ ਤੱਕ ਵੱਢਿਆ ਨਹੀਂ ਗਿਆ, ਕਿਉਂਕਿ ਮੰਡੀਆਂ 'ਚੋਂ ਪਿਛਲਾ ਨਹੀਂ ਚੱਕਿਆ ਗਿਆ ਤਾਂ ਵਿਚਾਰੇ ਵੱਢਣਗੇ ਕਿਵੇਂ? ਘਰਾਂ 'ਚ ਪੈਸਾ ਨਹੀਂ। ਉਦੋਂ ਬਾਅਦ ਲਖੀਮਪੁਰ ਖੀਰੀ ਦੇ ਵਿੱਚ ਜੋ ਹੋਇਆ, ਉੱਥੇ ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਉਦੋਂ ਬਾਅਦ ਕਿਸਾਨਾਂ ਦੀਆਂ ਪੈਨਸ਼ਨਾਂ ਜੋ ਇਹ ਮੰਗ ਰਹੇ ਆ, ਉਦੋਂ ਬਾਅਦ ਇਹਨਾਂ ਦੇ ਪਾਣੀ ਇਹਦੇ ਜਿਹੜੇ ਪਰਚੇ ਪਏ ਹੋਏ ਇਹਨਾਂ ਤੇ, ਜਿਹੜੇ ਅੱਗ ਲਾਉਣ ਵਾਲੇ, ਬਾਈ ਜੀ ਉਹਨਾਂ ਦੀਆਂ ਬਹੁਤ ਮੰਗਾਂ ਨੇ, ਜੋ ਕਿ ਮੈਂ ਕਹਿੰਦਾ ਨੱਬੇ ਪਰਸੈਂਟ ਜੈਨੂਅਨ ਨੇ, ਦਸ ਪਰਸੈਂਟ ਮੈਂ ਕਹਿ ਸਕਦਾ ਚਲੋ ਹਰ ਬੰਦਾ ਉਹ ਚੀਜ਼ ਨਾਲ ਨਹੀਂ ਸਹਿਮਤ, ਪਰ ਨੱਬੇ ਪਰਸੈਂਟ ਮੰਗਾਂ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਬਿਲਕੁਲ ਜੈਨੂਅਨ ਨੇ, ਠੀਕ ਆ ਜੀ। ਉਹ ਮੰਗਾਂ ਤਾਂ ਹੀ ਨੇ ਕਿਉਂਕਿ ਇਹਨਾਂ ਲੋਕਾਂ ਨੂੰ ਕੋਈ ਸਿਕਿਉਰਿਟੀ ਸਾਡੇ ਕਹਿ ਲਈਏ ਵੀ ਸੈਂਟਰ ਵੱਲੋਂ ਨਹੀਂ ਦਿੱਤੀ ਜਾ ਰਹੀ। ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਅਸੀਂ ਕਰੀਏ ਕੀ, ਅਸੀਂ ਖੇਤੀ ਕਰੀਏ ਨਾ ਕਰੀਏ, ਕੋਈ ਵਪਾਰ ਸ਼ੁਰੂ ਕਰੀਏ, because ਵਿਚਾਰੇ ਨੇ ਅੱਜ ਤੱਕ ਕੀਤੀ ਯਾਰ ਖੇਤੀ, ਉਹਨਾਂ ਨੂੰ ਆਉਂਦਾ ਨਹੀਂ। ਉਹਦੇ ਕਰਕੇ ਸਾਡਾ ਕਿਸਾਨ ਸੜਕਾਂ ਤੇ ਰੁਲਦਾ, ਉਹ ਹਮੇਸ਼ਾ ਵਿਚਾਰਾ ਆਪਣੇ ਹੱਕਾਂ ਲਈ ਸਾਡਾ ਕਿਸਾਨ ਸੜਕਾਂ ਤੇ ਰਹਿੰਦਾ ਤੇ ਅਸੀਂ ਲੋਕ ਅੱਗੋਂ ਕੱਢਦੇ ਹਾਂ ਗਾਲਾਂ। ਦੇਖੋ, ਗਾਲਾਂ ਕੱਢਣੀਆਂ ਬਾਈ ਜੀ ਸੌਖੀਆਂ ਕਿਸੇ ਨੂੰ, ਉਹਨਾਂ ਦੀ ਥਾਂ ਤੇ ਹੋ ਕੇ ਕਿਸਾਨਾਂ ਦੀ ਸੋਚੀਏ ਜੋ ਲੋਕੀ ਉਹ ਭੁਗਤ ਰਹੇ ਨੇ, ਠੀਕ ਆ, ਘਰਾਂ 'ਚ ਪੈਸਾ ਨਹੀਂ, ਵਿਆਹ ਧਰੇ ਹੋਏ ਨੇ। ਜਦੋਂ ਆਪਾਂ ਉਹ ਗੱਲਾਂ ਸੋਚਾਂਗੇ ਤਾਂ ਸਮਝ ਆਉਂਦੀ ਆ ਵੀ ਅਸੀਂ ਲੋਕ ਕਿੰਨੇ ਗਲਤ ਆ ਜਿਹੜੇ ਉਹਨਾਂ ਨੂੰ ਗਾਲਾਂ ਕੱਢਦੇ ਆ।
ਠੀਕ ਆ ਜੀ। ਹੁਣ ਦੇਖੋ, ਹੁਣ ਉਦੋਂ ਬਾਅਦ ਸਾਡੇ ਇੱਕ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਉਹ ਪਿਛਲੇ ਪੰਦਰਾਂ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ। ਉਹਨਾਂ ਨੂੰ ਯਾਰ ਕੀ ਲੋੜ ਆ? ਬਜ਼ੁਰਗ ਹੈਗੇ, ਉਹਨਾਂ ਨੂੰ ਆਲਰੇਡੀ ਕੈਂਸਰ ਆ, ਉਹਨਾਂ ਦਾ weight ਦਿਨ ਬ ਦਿਨ ਘਟ ਰਿਹਾ, ਉਹਨਾਂ ਨੂੰ ਕੀ ਲੋੜ ਆ ਬੈਠਣ ਦੀ? ਪਰ ਉਹ ਵਿਚਾਰੇ ਇਹੀ ਸੋਚ ਤੇ ਬੈਠੇ, ਯਾਰ ਕਿਤੇ ਨਾ ਕਿਤੇ ਜੇ ਮੈਨੂੰ ਵੀ ਕੁਝ ਹੋ ਜਾਂਦਾ, ਮੇਰੇ ਨਾਲ ਦੇ ਜਿਹੜੇ ਸਾਥੀ ਸੰਗੀ ਸਾਥੀ ਨੇ, ਇਹਨਾਂ ਦਾ ਕੁਝ ਭਲਾ ਹੋ ਜਾਏ। ਇੱਥੋਂ ਇਹ ਪਤਾ ਲੱਗਦਾ ਉਹ ਲੋਕੀ ਐਕਚੁਅਲ ਦੇ ਵਿੱਚ ਦੁਖੀ ਨੇ। ਇੱਥੋਂ ਇਹ ਗੱਲ ਸਮਝੋ ਕਿ ਸਾਡਾ ਕਿਸਾਨ ਐਕਚੁਅਲ ਦੇ ਵਿੱਚ ਦੁਖੀ ਆ, ਨਹੀਂ ਉਹਨਾਂ ਨੂੰ ਲੋੜ ਨਹੀਂ ਆਪਣੇ ਘਰ ਛੱਡ ਕੇ ਮਰਨ ਵਰਤ ਤੇ ਬਹਿਣ ਦੀ, ਜਿਹੜੇ ਬੰਦੇ ਨੂੰ ਆਲਰੇਡੀ ਕੈਂਸਰ ਆ। ਬਾਈ ਜੀ, ਇਹ ਗੱਲਾਂ ਨਾ ਬਹੁਤ ਵੱਡੀਆਂ ਨੇ। ਅਸੀਂ ਲੋਕ ਕੀ ਕਰਦੇ ਆ, ਹਾਸੇ ਮਜ਼ਾਕ 'ਚ ਲੈ ਜਾਂਦੇ ਆ, ਜਾਂ ਦੋ ਮਿੰਟ ਕਿਤੇ ਲੇਟ ਹੋ ਗਏ, ਅਗਲੇ ਨੂੰ ਕਹਿ ਤਾ, ਮੈਂ ਕੁਝ ਵੀਡੀਓ ਦੇਖੀਆਂ, ਅਗਲੇ ਨੂੰ ਕਹਿ ਦਿੰਦੇ ਆ, ਲੈ ਇਹਨਾਂ ਨੇ ਰੋਜ਼ ਦਾ ਕੰਮ ਫੜ ਲਿਆ, ਅਸੀਂ ਵੀ ਕਿਸਾਨ। ਬਾਈ ਜੀ, ਜਿਹਦੇ ਘਰੇ ਕਹਿੰਦੇ ਆ ਨਾ ਵੀ ਹੁੰਦਾ, ਜਿਹਨੂੰ ਸੇਕ ਲੱਗਦਾ ਪਤਾ ਉਹਨੂੰ ਹੀ ਲੱਗਦਾ। ਮੰਨ ਕੇ ਚੱਲੋ ਕੱਲ ਨੂੰ ਸਰਕਾਰ ਕਹਿ ਦੇਵੇ ਤੁਸੀਂ ਬਿਜ਼ਨਸ ਬੰਦ ਕਰ ਦਿਓ, ਆਪਣਾ ਕੀ ਹਾਲ ਹੋ ਜਾਊਗਾ? ਫਿਰ ਆਪਾਂ ਵੀ ਸੜਕਾਂ ਤੇ ਹੀ ਹੋਵਾਂਗੇ। ਜਿਹਦੇ ਨਾਲ ਹੁੰਦੀ ਆ ਉਹੀ ਬੰਦਾ ਜਾਣਦਾ ਆ ਵੀ ਮੇਰੇ ਨਾਲ ਕੀ ਹੋ ਰਿਹਾ ਵਾ। ਠੀਕ ਆ ਜੀ। ਹੁਣ ਆਪਾਂ ਅਗਲੀ ਗੱਲ ਤੇ ਆਉਂਦੇ ਆ ਵੀ ਬਹੁਤ ਸਾਰੇ ਦੇਖੋ ਕਿਸਾਨਾਂ ਦੀਆਂ ਡਿਮਾਂਡਸ ਕੀ ਨੇ। ਕੋਈ ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੇ ਕਿਤੇ ਕਰੋੜਾਂ ਰੁਪਈਆ ਮੰਗ ਲਿਆ ਸਰਕਾਰ ਕੋਲੋਂ, ਕਿਉਂਕਿ ਸਰਕਾਰਾਂ ਤੇ ਵੱਡੇ ਵੱਡੇ ਕਰਜ਼ੇ ਮਾਫ ਕਰੀ ਜਾਂਦੀਆਂ ਬਿਜ਼ਨਸਮੈਨਾਂ ਦੇ, ਤਾਂ ਇਹ ਵਿਚਾਰਿਆਂ ਦੇ ਦੇਖੋ ਛੋਟੇ ਮੋਟੇ ਕਰਜ਼ੇ ਆ, ਉਹ ਨਹੀਂ ਮਾਫ ਕਰ ਰਹੇ। ਇਹਨਾਂ ਦੇ ਬਿਜਲੀ ਦੇ ਬਿੱਲ ਆ, ਬਿਜਲੀ ਦੇ ਰੇਟ ਇੰਨੇ ਇੰਨੇ ਵਧਾਤੇ, ਉਹ ਨਹੀਂ ਕਰ ਰਹੇ। ਇਹਨਾਂ ਨੂੰ ਐਮਐਸਪੀ ਨਹੀਂ ਦੇ ਰਹੇ ਜਾਂ ਇਹਨਾਂ ਨੂੰ ਕੋਈ ਇਨਸਾਫ ਪਰਚਿਆਂ 'ਚ ਨਹੀਂ ਦੇ ਰਹੇ। ਯਾਰ ਛੋਟੇ ਛੋਟੀਆਂ ਮੰਗਾਂ ਨੇ, ਜੇ ਹੱਲ ਕਰ ਵੀ ਦਿੱਤੀਆਂ ਜਾਣ ਤੇ ਕੋਈ ਵੱਡੀ ਗੱਲ ਨਹੀਂ। ਬਟ ਇੱਕ ਕਹਿੰਦੇ ਹੁੰਦੇ ਨਾ ਵੀ ਇੱਕ ਬੰਦੇ ਦੇ ਧੌਣ 'ਚ ਕਿੱਲਾ ਹੁੰਦਾ, ਉਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਵੀ ਉਹਨਾਂ ਦਾ ਇੱਕ ਨੈਰੇਟਿਵ ਆ, ਜੋ ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ, ਨੈਰੇਟਿਵ ਸਾਜਿਆ ਹੋਇਆ ਵੀ ਪੰਜਾਬ ਦੀ ਇਕਨੋਮੀ ਦਾ ਲੱਕ ਜਿਹੜਾ ਉਹ ਮੈਂ ਪਿੱਛੇ ਵੀ ਬੋਲਿਆ ਸੀ ਤੋੜਨਾ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਦੇ ਹੱਥਾਂ 'ਚ ਡੋਂਗੇ ਆ ਜਾਣ ਮੰਗਣ ਵਾਲੇ, ਬਾਟੇ ਆ ਜਾਣ, ਕਿਉਂਕਿ ਇਹਨਾਂ ਨੂੰ ਸ਼ੁਰੂ ਤੋਂ ਚੁੱਭਦੇ ਰਹੇ ਆ ਕਿ ਇਹ ਲੋਕਾਂ ਨੇ ਰਾਜਿਆਂ ਵਾਂਗੂ ਜ਼ਿੰਦਗੀ ਜੀ ਆ। ਉਹ ਇਹ ਚੀਜ਼ ਤੋਂ ਖਿੱਚਦੇ ਆ ਸਾਡੇ ਤੋਂ ਤੇ ਚਾਹੁੰਦੇ ਆ ਵੀ ਸਾਡੇ ਹੱਥਾਂ 'ਚ ਬਾਟੇ ਆ ਜਾਣ। ਇਹਦੇ ਕਰਕੇ ਸਾਡੀ ਜਿਹੜੀ ਮੇਨ ਇਕਨੋਮੀ ਆ ਪੰਜਾਬ ਦੀ, ਜੋ ਕਿ ਕਿਸਾਨ ਵਰਗ ਆ, ਇਹਨੂੰ ਤੰਗ ਕੀਤਾ ਜਾਂਦਾ। ਠੀਕ ਆ ਜੀ। ਦੇਖੋ, ਮੈਂ ਤੁਹਾਨੂੰ ਕਈ ਲੋਕਾਂ ਨੂੰ ਲੱਗੂਗਾ ਵੀ ਗਰਮ, ਪਰ ਯਾਰ ਦੇਖੋ ਮੈਂ ਸਿਰਫ ਉਹ ਗੱਲ ਕਰ ਰਿਹਾ ਜੋ ਮੈਨੂੰ ਫੀਲ ਹੁੰਦੀ ਆ ਵੀ ਸਾਡੇ ਕਿਸਾਨਾਂ ਨਾਲ ਗਲਤ ਹੋ ਰਿਹਾ। ਠੀਕ ਆ ਜੀ। ਯਾਰ ਹੱਕ ਦੇ ਦੇਣ ਕਿੱਡੀ ਗੱਲ ਆ, ਉਹ ਬੰਦੇ ਕੋਈ ਨਜਾਇਜ਼ ਨਹੀਂ ਮੰਗ ਰਹੇ, ਜੇ ਮਿਲ ਵੀ ਜਾਊਗਾ ਚੰਗੀ ਗੱਲ ਆ। ਆ ਹੁਣ ਉਹਨਾਂ ਨੇ ਕਿਹਾ ਦਿੱਲੀ ਚਲੋ, ਇੱਕ ਉਹਨਾਂ ਨੇ ਰੱਖਿਆ ਸੀਗਾ ਮੈਂ ਕਿਹਾ ਮੰਗਲਵਾਰ ਨੂੰ, ਉਹਦੇ ਵਿੱਚ ਉਹਨਾਂ ਨੇ ਸਿੰਪਲ ਕਿਹਾ ਵਾ ਕਿ ਅਸੀਂ ਦਿੱਲੀ ਜਾਣਾ, ਉੱਥੇ ਬਹਿਣਾ ਵਾ, ਪਰ ਉਹਨਾਂ ਨੇ ਫਿਰ ਮਨਾ ਕਰਤਾ, ਉਹੀ ਆਂਸੂ ਗੈਸ ਸਾਰਾ ਕੁਝ, ਉਹਨਾਂ ਨੂੰ ਛਿੱਤਰ ਪਰੇਡ ਡੰਡੇ ਆਈ ਸਾਡੇ ਕਿਸਾਨਾਂ ਦਾ। ਅੱਗੋਂ ਹੁਣ ਇੱਕ ਹੋਰ ਨਿਊਜ਼ ਆ ਰਹੀ ਆ, ਇੱਕ ਸੌ ਛਿਆਸੀ ਪਿੰਡਾਂ ਦੀ ਜ਼ਮੀਨ ਜੀ ਇਹਨਾਂ ਨੇ ਕੁਰਕ ਕਰਨੀ ਆ, ਕਿਉਂਕਿ ਬੁਲੇਟ ਟ੍ਰੇਨ ਦਾ ਪ੍ਰੋਜੈਕਟ ਲੱਗਿਆ ਹੋਇਆ। ਹੁਣ ਦੱਸੋ ਵੀ ਜੇ ਪੰਜਾਬ ਦੀਆਂ ਜ਼ਮੀਨਾਂ ਐਂ ਹੀ ਜਾਂਦੀਆਂ ਜਾਣਗੀਆਂ, ਠੀਕ ਆ ਤੁਸੀਂ ਪੈਸਾ ਦੇ ਦਿੰਦੇ ਹੋ, ਮੈਂ ਇਹ ਨਹੀਂ ਕਹਿੰਦਾ ਸੈਂਟਰ ਪੈਸਾ ਨਹੀਂ ਦਿੰਦਾ, ਸੈਂਟਰ ਪੈਸਾ ਦਿੰਦਾ, ਪਰ ਉਹਨਾਂ ਵਿਚਾਰਿਆਂ ਨੂੰ ਪੈਸਾ ਯੂਜ਼ ਕਿਵੇਂ ਕਰਨਾ ਇਹ ਵੀ ਤਾਂ ਕੋਈ ਦੱਸੇ। ਉਹ ਤਾਂ ਖਾਧੇ ਪੀਤੇ ਜਾਣੇ ਆ। ਫੇਰ ਉਸ ਤੋਂ ਬਾਅਦ ਸਾਡਾ ਕਿਸਾਨ ਕੀ ਕਰੂਗਾ? ਮੰਨ ਲਓ ਸੈਂਟਰ ਨੇ ਕਿਸਾਨਾਂ ਨੂੰ ਪੈਸਾ ਦੇਤਾ ਜੋ ਜ਼ਮੀਨਾਂ ਦੇ ਮੁਆਵਜ਼ੇ, ਜਦੋਂ ਉਹ ਪੈਸਾ ਮੁੱਕ ਗਿਆ ਉਦੋਂ ਬਾਅਦ ਸਾਡਾ ਕਿਸਾਨ ਕੀ ਕਰੇਗਾ, ਇਹਦਾ ਕੋਈ ਜਵਾਬ ਦੇਵੇ। ਠੀਕ ਆ, ਕਿਸਾਨ ਕੁਛ ਨਹੀਂ ਕਰ ਸਕਦਾ ਜਦੋਂ ਸੈਂਟਰ ਨੇ ਜ਼ਮੀਨ ਕੁਰਕ ਕਰਨੀ ਆ, ਉਹਦੇ ਵਿੱਚ ਕਿਸਾਨ ਕੁਛ ਨਹੀਂ ਕਰ ਸਕਦਾ, ਬਸ ਪੈਸਾ ਲੈ ਕੇ ਚਲੋ ਅਗਲਾ ਕਹਿੰਦਾ ਮੈਨੂੰ ਯਾਰ ਚਲ ਮੇਰੇ ਮੁਆਵਜ਼ਾ ਹੀ ਮਿਲ ਗਿਆ। ਪਰ ਗੱਲ ਡੂੰਘੀ ਇਹ ਆ, ਹੁਣ ਤਾਂ ਮੁਆਵਜ਼ਾ ਮਿਲ ਗਿਆ, ਆਉਣ ਵਾਲੇ ਚਾਰ ਪੰਜ ਸਾਲਾਂ ਦਸ ਸਾਲਾਂ ਚੋਂ ਪੈਸਾ ਮੁੱਕ ਜਾਣਾ, ਫਿਰ ਸਾਡਾ ਕਿਸਾਨ ਕੀ ਕਰੇਗਾ? ਇਹ ਬਹੁਤ ਨਾ ਇੱਕ ਸੋਚਣ ਦੀ ਲੋੜ ਆ। ਅਸੀਂ ਲੋਕ ਹੁਣ ਤਾਂ ਖੁਸ਼ ਹੋ ਜਾਂਦੇ ਆ ਯਾਰ ਮੈਨੂੰ ਦਸ ਲੱਖ, ਇਹ ਕਿਸਾਨਾਂ ਲਈ ਵੀ ਮੈਂ ਗੱਲ ਕਹਿ ਰਿਹਾ, ਹੁਣ ਤਾਂ ਆਪਾਂ ਖੁਸ਼ ਹੋ ਜਾਂਦੇ ਹਾਂ ਸਾਡੀ ਜ਼ਮੀਨ ਇਹਦੇ ਚ ਆ ਗਈ, ਦਸ ਲੱਖ ਉਧਰੋਂ ਹੋ ਗਿਆ। ਹੌਲੀ ਹੌਲੀ ਤੁਹਾਡੀਆਂ ਜ਼ਮੀਨਾਂ ਟੋਟਲ ਹੀ ਕੁਰਕ ਹੋ ਰਹੀਆਂ ਨੇ। ਠੀਕ ਆ ਜੀ, ਤੁਸੀਂ ਇਹ ਨਾ ਸੋਚੋ ਵੀ ਅੱਜ ਦਸ ਕਿੱਲੇ ਇੱਧਰਲੇ ਆ ਗਏ ਇਹਦੇ ਚ, ਪੰਜ ਉੱਧਰਲੇ ਆ ਗਏ, ਹੌਲੀ ਹੌਲੀ ਇਹ ਪੂਰੇ ਪੰਜਾਬ ਨਾਲ ਹੀ ਹੋ ਰਿਹਾ ਵਾ। ਆ ਬੁਲੇਟ ਟ੍ਰੇਨ ਵਾਲੇ ਪ੍ਰੋਜੈਕਟ 'ਚ ਵੀ ਸੇਮ ਕੇਸ, ਇੱਕ ਸੌ ਛਿਆਸੀ ਪਿੰਡ, ਜਿਹਦੇ ਵਿੱਚ ਲੁਧਿਆਣਾ, ਮੋਹਾਲੀ, ਜਲੰਧਰ ਤੇ ਅੰਮ੍ਰਿਤਸਰ, ਇਹਨਾਂ ਦੇ ਚਾਰ ਪਿੰਡ ਜਿਹੜੇ ਇਹ ਆਪਣੇ ਜ਼ਿਲ੍ਹੇ ਨੇ, ਇਹਨਾਂ ਦੇ ਇੱਕ ਸੌ ਛਿਆਸੀ ਪਿੰਡਾਂ ਦੀ ਜ਼ਮੀਨ ਹੋਣੀ ਕੁਰਕ। ਠੀਕ ਆ ਜੀ, ਆਪਾਂ ਲੋਕਾਂ ਨੂੰ ਇਹ ਮੁੱਦਿਆਂ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ। ਹੁਣ ਆਪਣੇ ਕਿਸਾਨਾਂ ਨੇ ਮੇਰੇ ਹਿਸਾਬ ਨਾਲ ਦਿੱਲੀ ਦਾ ਕੋਈ ਉਹਨਾਂ ਨੇ ਦਿੱਤਾ ਹੋਇਆ ਵੀ ਜੋ ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਜਾਣਾ ਆ, ਤਾਂ ਅਸੀਂ ਲੋਕ ਕਿਰਪਾ ਕਰਕੇ ਉਹਨਾਂ ਨੂੰ ਸਪੋਰਟ ਕਰੀਏ, ਕਿਉਂਕਿ ਯਾਰ ਜਿਹਦੇ ਨਾਲ ਹੁੰਦਾ, ਫੇਰ ਮੈਂ ਉਹੀ ਗੱਲ ਕਹੂੰਗਾ, ਉਹਨੂੰ ਪਤਾ ਲੱਗਦਾ। ਉਹਨਾਂ ਵਿਚਾਰਿਆਂ ਦੇ ਘਰਾਂ ਦੇ ਵਿੱਚ ਇਸ ਵਾਰ ਦਾਣੇ ਨਹੀਂ ਹੈਗੇ, ਜਿਨ੍ਹਾਂ ਦਾ ਝੋਨਾ ਕੁਝ ਦਾ ਤੇ ਖਰਾਬ ਹੋਇਆ, ਕੁਝ ਨੂੰ ਅੱਧਾ ਮੁਆਵਜ਼ਾ ਮਿਲਿਆ, ਉਹਨਾਂ ਦੇ ਲੱਗੇ ਪੈਸੇ ਵੀ ਨਹੀਂ ਮੁੜੇ। ਆਪਾਂ ਸੋਚੀਏ ਵੀ ਜੇ ਇਹ ਆਪਣੇ ਨਾਲ ਬਿਜ਼ਨਸ 'ਚ ਹੋਵੇ ਤਾਂ ਆਪਣੇ ਨਾਲ ਕੀ ਬੀਤੇ। ਆਪਾਂ ਲੋਕ ਤਾਂ ਮਿੰਟ 'ਚ ਡਿਪਰੈਸ਼ਨ 'ਚ ਚੱਲ ਜਾਂਦੇ ਆ, ਉਹ ਵਿਚਾਰੇ ਧੰਨ ਨੇ ਜਿਹੜੇ ਇੰਨਾ ਇੰਨਾ ਕੁਝ ਸਹੀ ਜਾਂਦੇ ਆ। ਠੀਕ ਆ ਜੀ, ਸੋ ਗੱਲਾਂ ਨੂੰ ਨਾ ਸਮਝਣ ਦੀ ਲੋੜ ਆ। ਜ਼ਰੂਰੀ ਨਹੀਂ ਕਿ ਆਪਾਂ ਹਰ ਵੇਲੇ ਇਹੀ ਪਾਰਟੀਆਂ ਬਾਜ਼ੀਆਂ ਦੇ ਹੋਣਾ ਯਾਰ, ਇਹਨੂੰ ਛੱਡ ਦੋ। ਇੱਕ ਨਾਰਮਲ ਬੰਦਾ ਬਹਿ ਕੇ ਸੋਚਿਆ ਕਰੋ ਵੀ ਯਾਰ ਕੀ ਮੇਰੇ ਆਲੇ ਦੁਆਲੇ ਕੀ ਹੋ ਰਿਹਾ। ਇਸ ਵਾਰ ਦੀਵਾਲੀ ਦੇਖੀ ਆਪਾਂ, ਦੀਵਾਲੀ ਕਿੰਨੀ ਠੰਡੀ, ਲੋਕਾਂ ਨੇ ਸਾਰੇ ਵਪਾਰੀ ਕਹਿ ਰਹੇ ਨੇ ਦੀਵਾਲੀ ਠੰਡੀ। ਕਿਉਂ ਠੰਡੀ? ਜਦੋਂ ਪੰਜਾਬ 'ਚ ਪੈਸਾ ਹੀ ਨਹੀਂ ਆਇਆ, ਕਿਸਾਨਾਂ ਤੱਕ ਪੈਸਾ ਪਹੁੰਚਿਆ ਹੀ ਨਹੀਂ, ਤਾਂ ਦੀਵਾਲੀਆਂ ਕੀ ਹੋਣਗੀਆਂ? ਸੋਚ ਕੇ ਦੇਖਿਆ ਕਰੋ, ਮੋਸਟਲੀ ਪੰਜਾਬ 'ਚ ਪਿੰਡ ਨੇ ਤੇ ਪਿੰਡਾਂ 'ਚ ਕਿਸਾਨ ਨੇ, ਸਿੱਧੀ ਗੱਲ ਆ। ਤੇ ਜੇ ਕਿਸਾਨਾਂ ਕੋਲੇ ਨਹੀਂ ਪੈਸਾ ਰਿਹਾ ਤਾਂ ਤੁਹਾਡੀਆਂ ਕਾਹਦੀਆਂ ਦੀਵਾਲੀਆਂ, ਹੋਲੀਆਂ, ਲੋਹੜੀਆਂ ਬਈ, ਕਾਹਦੇ ਤਿਉਹਾਰ ਤੁਹਾਡੇ? ਇਹ ਗੱਲਾਂ ਸੋਚਿਆ ਕਰੋ, ਜੇ ਕਿਸਾਨ ਕੋਲ ਪੈਸਾ ਆਊਗਾ ਤਾਂ ਤੁਹਾਡੇ ਲੋਕਾਂ ਦੇ ਜੇਬਾਂ ਦੇ ਵਿੱਚ ਉਹ ਚੱਲੂਗਾ ਸਰਕਲ ਤੇ ਪੈਸਾ ਆਊਗਾ। ਇਹ ਗੱਲਾਂ ਆਪਾਂ ਲੋਕਾਂ ਨੂੰ ਸਮਝਣ ਦੀ ਲੋੜ ਆ। ਇਕਨੋਮਿਕਸ ਪੜ੍ਹਿਆ ਕਰੋ, ਅਖਬਾਰਾਂ ਦੇ ਵਿੱਚ ਜਿਹੜੇ ਵਿਦਵਾਨ ਨੇ ਇਕਨੋਮਿਕਸ ਦੇ ਜਾਂ ਜਿਹੜੇ ਫਾਈਨਾਂਸ ਨੂੰ ਸਮਝਦੇ ਆ, ਉਹ ਇਹ ਗੱਲਾਂ ਰੋਜ਼ ਲਿਖਦੇ, ਆਪਾਂ ਲੋਕ ਪੜ੍ਹਦੇ ਹੀ ਨਹੀਂ। ਠੀਕ ਹੈ ਨਾ, ਆਪਾਂ ਲੋਕ ਹੋਰ ਹੀ ਕੰਮਾਂ 'ਚ ਪਏ ਹੋਏ ਆ, ਜਿਹੜੀ ਮੇਨ ਚੀਜ਼ ਸਮਝਣ ਵਾਲੀ ਆ ਉਹ ਆਪਾਂ ਸਮਝ ਨਹੀਂ ਰਹੇ। ਅਗਲੀ ਗੱਲ ਜਿਹੜੀ ਮੈਂ ਕਰਨੀ ਸੀ ਕਿ ਸਾਨੂੰ ਲੋਕਾਂ ਨੂੰ ਬਹੁਤ ਜ਼ਿਆਦਾ ਸੋਚਣ ਦੀ ਲੋੜ ਆ ਵੀ ਅਸੀਂ ਕਿਸਾਨਾਂ ਦਾ ਸਾਥ ਦਈਏ। ਇਸ ਵਾਰੀ ਜੋ ਵੀ ਉਹ ਐਜੀਟੇਸ਼ਨ ਲੜ ਰਹੇ ਆ, ਜੋ ਵੀ ਉਹਨਾਂ ਦਾ ਪਤਾ ਸਾਨੂੰ ਸਾਥ ਦੇਣ ਨਾਲ ਕੀ ਹੋਊਗਾ, ਇੱਕ ਯਾਰ ਉਹਨਾਂ ਨੂੰ ਮੋਰਲ ਸਪੋਰਟ ਮਿਲਦੀ ਆ ਵੀ ਇਹ ਤਾਂ ਨਹੀਂ ਵੀ ਮੇਰੇ ਪਿੱਛੇ ਬੈਠੇ ਭਰਾ ਭੈਣ ਮੈਨੂੰ ਗਾਲਾਂ ਕੱਢ ਰਹੇ ਨੇ। ਜਦੋਂ ਉਹਨਾਂ ਨੂੰ ਇਹ ਲੱਗੂਗਾ ਨਾ, ਜਿਵੇਂ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ, ਵੀ ਯਾਰ ਸਾਰਾ ਪੰਜਾਬ ਸਾਡੇ ਨਾਲ ਆ, ਬਾਈ ਜੀ ਉਹਨਾਂ ਨੂੰ ਵੀ ਹੌਸਲਾ ਮਿਲਦਾ ਜਿਨ੍ਹਾਂ ਨੇ ਠੰਡ ਦੇ ਵਿੱਚ ਉੱਥੇ ਮੀਂਹਾਂ ਠੰਡ ਦੇ ਗਰਮੀਆਂ ਦੇ ਵਿੱਚ ਬਹਿਣਾ ਵਾ, ਠੀਕ ਆ ਨਾ? ਸੋ ਕੋਸ਼ਿਸ਼ ਕਰਿਆ ਕਰੀਏ ਆਪਾਂ ਲੱਤਾਂ ਖਿੱਚਣ ਦੀ ਬਜਾਏ ਆਪਣੇ ਪੰਜਾਬ ਦੇ ਕਿਸਾਨਾਂ ਦਾ, ਮੈਂ ਤਾਂ ਦੇਖੋ ਸਪੋਰਟ ਕਰ ਰਿਹਾ, ਸੋ ਮੈਂ ਚਾਹੁੰਦਾ ਤੁਸੀਂ ਲੋਕ ਵੀ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਠੋਕ ਕੇ ਸਪੋਰਟ ਕਰੋ ਤੇ ਕਹੋ ਜੀ ਮੈਂ ਪੰਜਾਬ ਦੇ ਕਿਸਾਨ ਦੇ ਨਾਲ ਹਾਂ। ਆਪਾਂ ਇਹ ਨਾਰਾ ਸਭ ਨੇ ਲਾਉਣਾ, ਜਿਵੇਂ ਪਹਿਲਾਂ ਲਾਉਂਦੇ ਸੀ ਨਾ ਦੋ ਹਜ਼ਾਰ ਵੀਹ ਦੇ ਵਿੱਚ ਵੀ ਅਸੀਂ ਆਪਣੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਫੇਰ ਆਪਾਂ ਨੂੰ ਲੋੜ ਆ ਕਿ ਆਪਾਂ ਉਹ ਗੱਲਾਂ 'ਚ ਫੇਰ ਜੋਸ਼ ਲਿਆਈਏ ਕਿ ਹਾਂ, ਮੈਂ ਆਪਣੇ ਪੰਜਾਬ ਦੇ ਕਿਸਾਨ ਦੇ ਨਾਲ ਹਾਂ ਤੇ ਮੈਨੂੰ ਮੇਰੇ ਪੰਜਾਬ ਦੇ ਕਿਸਾਨ ਨੂੰ ਸਾਰੇ ਹੱਕ ਮਿਲਣੇ ਚਾਹੀਦੇ ਨੇ, ਠੀਕ ਆ ਜੀ? ਸੋ ਇਦਾਂ ਹੀ ਅੱਜ ਦਾ ਟੌਪਿਕ ਆਪਾਂ ਖਤਮ ਕਰਦੇ ਹਾਂ। ਦੇਖੋ ਜੀ, ਵੀਡੀਓ ਵੇਖ ਕੇ ਬਹੁਤ ਜਣੇ ਚੱਲ ਜਾਂਦੇ ਆ, ਪਰ ਜਿਹੜਾ ਲਾਈਕ ਸਬਸਕ੍ਰਾਈਬ ਤੁਸੀਂ ਫੇਰ ਛੱਡ ਜਾਂਦੇ ਹੋ, ਇਹ ਕਰ ਲਿਆ ਕਰੋ, ਇੰਨੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਆ। ਸੋ ਮੈਂ ਉਮੀਦ ਕਰਦਾ ਅੱਜ ਦੀ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਊਗੀ। ਸੋ ਇਦਾਂ ਹੀ ਅੱਜ ਦੀ ਆਪਾਂ ਵੀਡੀਓ ਖਤਮ ਕਰਦੇ ਹਾਂ ਤੇ ਆਉਣ ਵਾਲੇ ਟਾਈਮ 'ਚ ਹੋਰ ਇਹੋ ਜਿਹੇ ਟੌਪਿਕ ਆਪਾਂ ਚੁਣਦੇ ਰਵਾਂਗੇ। ਸਤਿ ਸ੍ਰੀ ਅਕਾਲ ਜੀ।